ਸਰ ਅੱਜ ਜਿਹੜਾ ਇਹ ਪਿੰਡ ਮੈਦੀਪੁਰ ਵਿਖੇ ਜਿਹੜਾ ਇਹ ਆਪਣੇ ਪੋਸਟਰ ਲਾਏ ਗਿਆ ਕਿਸ ਬੰਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਜੁਧ ਨਸ਼ਿਆਂ ਵਿਰੁੱਧ ਮੋਹਮ ਸ਼ੁਰੂ ਕੀਤੀ ਗਈ ਹੈ ਉਸ ਦੀ ਲੜੀ ਦੇ ਵਿੱਚ ਮਾਨਯੋਗ ਡਿਪੀ ਪੰਜਾਬ શ્રી ਗੌਰਵ ਯਾਦ ਐਸਐਸਪੀ ਤਰਨਤਾਰਨ શ્રી ਭਵਨਿਉ ਰਾਣਾ ਜੀ ਵੱਲੋਂ ਜਿੱਥੇ ਇਸ ਮੰਗਲੋਰਾ ਨੂੰ ਗ੍ਰਿਫਤਾਰ ਕਰ ਲੰਗੀਆਂ ਜਿਹੜੀਆਂ ਸੱਤ ਅਧਿਅਤਾਂ ਹੈ ਤੇ ਇਨਾ ਬਰ ਬਣਾਈ ਗਈ ਨਜਾਇਜ਼ ਪ੍ਰਾਪਰਟੀ ਨੂੰ ਅਟੈਚ ਕਰਨ ਦੀਆਂ ਜਿਹੜੀਆਂ ਕਾਰਵਾਈਆਂ ਉਸ ਲੜੀ ਦੇ ਵਿੱਚ ਅੱਜ 6 ਵਿਅਕਤੀ ਨੇ ਤਰਨਤਾਰਨ ਜ਼ਿਲ੍ਹੇ ਨਾਲ ਸੁੰਦਰ ਜਨਾਂ ਵਿੱਚੋਂ 5 ਥਾਣਾ ਖੇਮ ਕਰਨ ਦੇ ਮਹਿਦੀਪੁਰ ਦੇ ਨੇ ਤੇ ਇੱਕ ਹਵੇਲੀ ਦਾ ਟੋਟਲ 6 ਵਿਅਕਤੀਆਂ ਦੇ ਜਿਹੜੇ ਘਰ ਨੇ ਜਿਨ੍ਹਾਂ ਦੀ ਕੀਮਤ 2 ਕਰੋੜ 42 ਲੱਖ ਤੇ 10000 ਰੁਪਏ ਬੰਦੀ ਹੈ ਇਨਾਂ ਦੇ ਘਰ ਜਿਹੜੇ ਆ ਉਹ ਫ੍ਰੀਜ਼ ਕੀਤੇ ਗਏ ਨੇ ਇਹਨਾਂ ਦੇ ਜਿਹੜੇ ਕੇਸ ਬਣਾ ਕੇ 68 ਐਨਡੀਪੀਐਸ ਅਖਤ ਤਾਇਤ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ ਅਸੀਂ ਜੋ ਆਰਡਰ ਜਿਹੜੇ ਰিসিਵ ਹੋ ਗਏ ਨੇ ਸੋ ਇਸ ਲੜੀ ਦੇ ਵਿੱਚ ਜਿਹੜੇ ਆ ਇਹਨਾਂ ਦੀ ਫ੍ਰੀਜ਼ਿੰਗ ਆਰਡਰ ਨੇ ਜਿਹੜੇ ਕੰਪੀਟੈਂਟ ਅਥਾਰਟੀ ਦੇ ਇਹਨਾਂ ਦੇ ਘਰਾਂ ਦੇ ਬਾਹਰ ਜਿਹੜਾ ਚਪਕਾਈ ਗਏ ਨੇ ਸੋ ਇਹਦੀ ਜਿਹੜੀ ਫਰਦਰ ਪ੍ਰोसीडिंग ਆ ਸਜ਼ਾ ਹੋਣ ਤੋਂ ਬਾਅਦ ਇਹਨੂੰ ਜਿਹੜਾ ਸੀਜ਼ ਕਰਨ ਦਾ ਕੰਮ ਆ ਉਹ ਵੀ ਇਹਨੂੰ ਅਮਲੀ ਜ਼ਰਮਾਂ ਅਧੀਨ ਆਇਆ ਜਾਊਗਾ ਮੈਂ ਇਹ ਦੱਸਣਾ ਚਾਹੁੰਦਾ ਕਿ ਕੁਝ ਵਿਅਕਤੀ ਜਿਹੜੇ ਆ ਕਿਸੇ ਲਾਲਚ ਦੇ ਵਿੱਚ ਆ ਕੇ ਨਸ਼ਿਆਂ ਦੇ ਧੰਦੇ ਦੇ ਵਿੱਚ ਵਿਪਲਤ ਹੋ ਜਾਂਦੇ ਨੇ ਪਰੰਤੂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ ਐਨਡੀਪੀਐਸ ਐਕਟ ਦਾ 68 ਐਨਡੀਪੀਐਸ ਐਕਟ ਆ ਉਹਦੇ ਤਹਿਤ ਜਿਹੜੀਆਂ ਇਹਨਾਂ ਨੇ ਅਬੈਧ ਬਣਾਈਆਂ ਕਿੰਨੀਆਂ ਜਾਇਦਾਦਾਂ ਨੇ ਉਹ ਜ਼ਬਤ ਹੋ ਜਾਂਦੀਆਂ ਨੇ ਸੋ ਐਸਐਸਪੀ ਸਾਹਿਬ ਵੱਲੋਂ ਜਿਹੜੀ ਕਾਫੀ ਸ਼ਕਤੀ ਨਾਲ ਇਹਦੀ ਪਾਲਣਾ ਕੀਤੀ ਜਾ ਰਹੀ ਹੈ ਜਿੱਥੇ ਅਸੀਂ ਰੋਜ਼ਾਨਾ ਡਰੋਨਾਂ ਦੀ ਹੈ ਰੰਦੀ ਦੀ ਰਿਕਵਰੀ ਕਰ ਰਹੇ ਹਾਂ ਉੱਥੇ ਇਸ ਧੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਬੜਾਈ ਗਈ ਜਿਹੜੀ ਅਵੈਧ ਜਾਇਦਾਦ ਆ ਉਹਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਜਿਹੜੀ ਹੈ ਇਹਨਾਂ ਨੂੰ ਫ੍ਰੀਜ਼ ਤੇ ਸੀਜ਼ ਕਰਵਾ ਰਹੇ ਹਾਂ ਸਾਰੇ ਅੱਗੇ ਇਹਨਾਂ ਦੇ ਮਤਲਬ ਆਮ ਪਬਲਿਕ ਦੇ ਲਈ ਜਾਂ ਕੀ ਮੈਸੇਜ ਹੈ ਕੀ ਇਸ ਤਰ੍ਹਾਂ ਬਹਿਤ ਰਾਇਆ ਜਾ ਦੇਖੋ ਅੱਜ ਦਾ ਮੈਸੇਜ ਤੁਸੀਂ ਮੇਰੇ ਨਾਲ ਸੀਗੇ ਘਰ ਵਾਲਿਆਂ ਦਾ ਰਿਐਕਸ਼ਨ ਤੇ ਪਿੰਡ ਵਾਲਿਆਂ ਦਾ ਰਿਐਕਸ਼ਨ ਤੁਸੀਂ ਵੇਖਿਆ ਹੋਵੇਗਾ ਇਹਦੇ ਵਿੱਚ ਸਾਨੂੰ ਪਿੰਡ ਦੀ ਪੰਚਾਇਤ ਸਰਪੰਚ ਨੰਬਰਦਾਰ ਤੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ ਤੇ ਇਹਦੇ ਨਾਲ ਇੱਕ ਮੈਸੇਜ ਜਿਹੜੇ ਗਲਤ ਧੰਦਿਆਂ ਦੇ ਵਿੱਚ ਇਨਵੋਲ ਹੋ ਉਹਨਾਂ ਦੇ ਉਹਨਾਂ ਵੱਲ ਜਾਂਦਾ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਇੱਕ ਸੈਕਿੰਡ ਦੇ ਵਿੱਚ ਜਿਹੜੀਆਂ ਨੇ ਉਹ ਸਰਕਾਰੀ ਹੋ ਜਾਂਦੀਆਂ ਨੇ ਆਪਣੇ ਜਿਹੜੇ ਕਿਰਤ ਕਮਾਈ ਕਰਨ ਤੇ ਇਸ ਧੰਦਿਆਂ ਤੋਂ ਜਿਹੜਾ ਉਹ ਪਿੱਛੇ ਆ ਗਣਾ ਨਹੀਂ ਤਾਂ ਮੁਕੱਦਮਿਆਂ ਵਿੱਚ ਸਜ਼ਾ ਵਖਰੀ ਤੇ ਉਹਨਾਂ ਵੱਲੋਂ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਜਿਹੜੀਆਂ ਨੇ ਉਹ ਇਸੇ ਤਰੀਕੇ ਨਾਲ ਜ਼ਬਤ ਤੇ ਆਪਣਾ ਜਿਹੜੀਆਂ ਫ੍ਰੀਜ਼ ਤੇ ਸੀਜ਼ ਹੋਣਗੀਆਂ